e aí onde sabe ਪੰਜਾਬ ਸਰਕਾਰ ਤੇ ਸਾਡੀ ਵਿਭਾਗ ਮੁਖੀ ਤੇ ਸਟੇਟ ਕਾਰਕਾਰਨੀ ਮਿਲਦੇ। ਬੋਰਵ ਕੋਤਮ ਤੇ ਪੂਰੀ ਟੀਮ ਤੇ ਸਾਡੀ ਜ਼ਿਲ੍ਹੇ ਦੀ ਟੀਮ ਸਾਡੇ ਪਰਸਪਤੀ ਹਲਕਾ ਕਿਉਂ ਨਹੀਂ ਦਿਖ ਰਿਹਾ? ਨਿਪਰਾ ਤਾਂ ਲਿਖੀ ਬਸ ਬਸ ਸਾਡੀ ਟੀਮ ਵਿੱਚ ਜੇ ਕਾਰਕਾਰਨੀ ਮੈਂਬਰ ਨੇ ਸ਼੍ਰੀ ਪ੍ਰਕਾਸ਼ ਸ਼ਰਮਾ ਜੀ ਸਾਰੇ ਬਹੁਤ ਹੀ ਪਰਮਾ ਸਤ ਦਾ ਅੱਜ ਉਹਨਾਂ ਦੇ ਜਨਮ ਦਿਨ ਤੇ ਚੌਥਾ ਹੈ। ਇਹ ਜਨਰਲ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ ਹੈ ਜੀ ਕਿ ਬਹੁਤ ਜ਼ਰੂਰੀ ਕੰਮ ਹੈ ਸਾਡੀ ਜਿਹੜੀ ਯੁਵਾ ਟੀਮ ਹੈ ਉਹਨੇ ਬਹੁਤ ਵੱਡਾ ਪ੍ਰਣਾ ਕੀਤਾ ਹੈ ਇਹ ਹਰਵਾਰੀ ਇੱਕੋ ਦਾਨ ਇੱਕ ਵਹਾਦਾਨ ਦੇ ਤੌਰ ਤੇ ਕਿੜਿਆ ਜਾਂਦਾ ਹੈ ਅਸੀਂ ਤਾਂ ਇਹੀ ਸਾਰਿਆਂ ਨੂੰ ਕਹਾਂਗੇ ਵੀ ਅੱਜ ਦੇ ਦਿਨ ਤੇ ਸਾਡੇ ਜੀ ਸਰੇ ਨਰੇਂਦਰ ਸਿੰਘ ਜੀ ਜਿਹੜੀ ਜਨਤਕ ਵਿਚੀਚ ਜਿਹੜਾ ਹੈ ਜੋਵਾਨਾਂ ਨੇ ਬਤਨੂ ਪ੍ਰਗਟ ਕੀਤਾ ਹੈ ਕਿ ਬਹੁਤ ਹੀ ਜ਼ਿਆਦਾ ਉਲਾਗਾ ਯੋਗ ਹੈ ਅਸੀਂ ਅੱਗੇ ਨੂੰ ਵੀ ਇਹਨਾਂ ਨੂੰ ਸਾਰਿਆਂ ਨੂੰ ਸਹਿਯੋਗ ਕਰਾਂਗੇ ਵੀ ਇਹੋ ਜਿਹੇ ਕੰਮ ਕੈਂਪ ਹੋਰ ਵਧੀਆ ਜਿਹੜੇ ਕੰਮ ਹੈ ਕਰਦੇ ਰਹਿਣ ਰਿਕਤ ਕਰਤਸਾ ਭਾਈ ਜੀ ਕਿਹਾ ਅੱਜ ਦੇ ਚੋਕੀਵਾਰ ਕੈਂਪ ਲੈ ਦੇ ਜਾਣ ਕਰ ਅੱਜ ਦੇਸ਼ ਦੇ ਇਹ ਸਸ਼ਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦੀ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਪੰਜਾਬੀਆਂ ਨੂੰ ਸਾਰੇ ਹੀ ਨੌਜਵਾਨਾਂ ਨੂੰ ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਮੌਕੇ ਜੁਵਾ ਮੋਰਚਾ ਦੇ ਪੰਜਾਬ ਦੇ ਜੋ ਕਾਰਜਕਾਰੀ ਮੈਂਬਰ ਨੇ ਗੌਰਵ ਗੋਪਾਲਨ ਜੀ ਤੇ ਉਹਨਾਂ ਦੀ ਟੀਮ ਵੱਲੋਂ ਕਿਚ ਬਲੱਡ ਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਇਸ ਮੇਕ ਤੇ ਸਫਲ ਆਯੋਜਨ ਲਈ ਮੈਂ ਗੌਰਵ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਗੌਰਵ ਜੀ ਨੂੰ ਵਿਸ਼ਵਾਸ ਵੀ ਤੋਂ ਹਨ ਜਿੱਥੇ ਕਿਤੇ ਵੀ ਜਦੋਂ ਕਦੇ ਵੀ ਸਾਡੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੀ ਸਾਡੀ ਸਾਰੀ ਟੀਮ ਦੀ ਜਿੱਥੇ ਵੀ ਪਾਰਟੀ ਦੀ ਜਿੱਤੇ ਵੀ ਜਰੂਰਤ ਹੋਏਗੀ ਅਸੀਂ ਸਾਰੇ ਇਹਨਾਂ ਯੁਵਾ ਸਾਥੀਆਂ ਨੇ ਨਾਲ ਤੇ ਸੇਵਾ ਸਪਤਾਹ ਦੇ ਰੂਪ ਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਅਲੱਗ-ਅਲੱਗ ਜੋ ਸੇਵਾ ਦੇ ਜੋ ਕਾਰਜ ਨੇ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੀ ਅਗਵਾਈ ਚ ਕਿੰਨੇ ਸਾਡੇ ਹਲਕਿਆਂ ਚ ਰਾਜਪੁਰਾ ਘਨੌਰ ਸਨੌਰ ਚ ਕਰਾਏ ਜਾ ਰਹੇ ਨੇ ਅੱਜ ਰਾਜਪੁਰਾ ਦੇ ਵਿੱਚ ਵੀ ਜੋ ਖੂਨਦਾਨ ਕੈਂਪ ਯੂਵਾ ਮੋਰਚਾ ਵੱਲੋਂ ਲਗਾਇਆ ਲੇ ਅਗਲੇ ਲਈ ਮੈਂ ਘਰジング ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਬਲਕਿ ਅਜੇ ਖੂਨਦਾਨ ਕੈਂਪ ਲਾਇਆ ਇਹਦੇ ਬਾਰੇ ਜਾਣਕਾਰੀ ਦਿਓ ਕਿ ਕਿੰਨੇ ਡਾਕਟਰ ਸਨ ਹੈ ਕਿ ਕਿੰਨੀ ਯੂਨਿਟ ਕਲੋ ਚੁੱਕੀ। ਅੱਜ ਦਾ ਦਿਨ ਸਾਡੇ ਲਈ ਬੜਾ ਸੁਭਾਗਿਆ ਦਾ ਦਿਨ ਹੈ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰભાઈ ਮੋਦੀ ਜੀ ਦਾ ਜਨਮ ਦਿਨ ਹੈ। ਤੇ ਉਹਦੇ ਉਪਲਕਸ਼ ਚ ਇੱਕ ਖੂਨਦਾਨ ਕੈਂਪ ਲਾਇਆ ਗਿਆ ਹੈ। ਸਿਵਲ ਹਸਪਤਾਲ ਰਾਜਪੁਰਾ ਦੀ ਟੀਮ ਇਥੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਈ ਬੁਲਾਈਏ ਔਰ ਇਹ ਕੈਂਪ ਮੇਰਾ ਚੌਥਾ ਕੈਂਪ ਹੈ ਕਿ ਮੈਂ ਸ਼ੋਰਟ ਟਾਈਮ ਮੌਤੀ ਦੇ ਜਨਮ ਦਿਨ ਤੇ ਕੈਂਪ ਅੱਜ ਦੇ ਦਿਨ ਆਰਗੇਨਾਈਜ਼ ਕੀਤਾ ਹੈ ਤੇ ਬਹੁਤ ਅੱਛਾ ਸਾਰੇ ਯੁਵਾ ਮੋਰਚਾ ਦੇ ਸਾਰੇ ਸਾਥੀਆਂ ਦਾ ਬੜਾ ਸਹਿਯੋਗ ਮਿਲਿਆ ਉਹਨਾਂ ਦੇ ਬਦੌਲਤ ਇਹ ਕੈਂਪ ਸਾਰਾ ਸਕਸੈਸਫੁਲ ਹੋ ਰਿਹਾ ਹੈ ਔਰ ਸਾਡੇ ਜਿਹੜੇ ਸੀਨੀਅਰ ਲੀਡਰ ਸਾਡੇ ਵਿਕਾਸ ਸ਼ਰਮਾ ਜੀ ਸਾਡੇ ਜ਼ਿਲ੍ਹਾ ਅਧਿਕਾਰੀ ਜੀ ਇਹਨਾਂ ਦੀ ਅਭਿਵਾਈ ਦੇ ਹੰਥ ਇਹ ਕੈਂਪ ਅਸੀਂ ਲਾਇਆ ਤੇ ਮਹੋਂਦਾਨ ਦੇ ਲਈ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਕੋਈ ਵੀ ਮਸ਼ੀਨ ਕੋਈ ਵੀ ਚਾਹੇ ਸਾਡੀ ਸਾਇੰਸ ਜਿੰਨੀ ਮਰਜ਼ੀ ਤਰੱਕੀ ਕਰ ਗਈ ਕੋਈ ਵੀ ਮਸ਼ੀਨ ਅਜੇ ਨਹੀਂ ਬਣੀ ਕਿ ਜਿਹੜੀ ਬਲੱਡ ਬਣਾ ਸਕੇ ਤਾਂ ਖੂਨਦਾਨ ਦੇਣ ਦੇ ਨਾਲ ਅਸੀਂ ਕਿਸੇ ਦੇ ਜੀਵਨ ਨੂੰ ਬਚਾ ਸਕਦੇ ਹਾਂ ਤਾਂ ਇਹ ਆਸਟਾਈਕ ਬਹੁਤ ਸੁਨਹਿਰਾ ਮੈਸੇਜ ਮੈਂ ਤੁਹਾਡੇ ਮਾਧਿਅਮ ਦੇ ਨਾਲ ਦੇਣਾ ਚਾਹੁੰਦਾ ਤੇ ਆਪ ਜੀ ਦਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਵਿਸ਼ੇਸ਼ ਧੰਨਵਾਦ ਸਾਡੇ ਵਿਕਾਸ ਸ਼ਰਮਾ ਜੀ ਦਾ ਸਾਡੇ ਜਿਲ੍ਹਾ ਦੇ ਜਸਪਾਲ ਸਿੰਘ ਗਰੋਲੀ ਦਾ ਬਹੁਤ ਬਹੁਤ